ਮੋਦੀ ਦਾ ਰੱਥ ਸਾਰੇ ਹਿੰਦੁਸਤਾਨ ਜੇ ਰੋਕਿਆ ਤੇ ਪੰਜਾਬ ਨੇ ਰੋਕਿਆ। ਇਹ ਬੀਜੇਪੀ ਨੇ ਵੋਟ ਆਪਣਾ ਜਿਹੜਾ ਪੋਲਰਾਈਜ਼ ਕੀਤਾ। ਜਲੰਧਰ ਵੈਸਟ ਦੀਆਂ ਇਲੈਕਸ਼ਨਸ ਹੋਣ ਵਾਲੀਆਂ। ਲਓ, ਮੈਂ ਤੁਹਾਨੂੰ ਪਹਿਲਾਂ ਹੀ ਤੁਹਾਡੇ ਨਾਲ ਦਾਅਵਾ ਕਰਨਾ, ਇਹਨਾਂ ਨੂੰ ਬਿਆਲੀ ਹਜ਼ਾਰ ਵੋਟ ਪਈ ਸੀ ਬੀਜੇਪੀ ਨੂੰ। ਇਹਨਾਂ ਦੀ ਜੇ ਤੀਹ ਤੋਂ ਉੱਤੇ ਨਿਕਲ ਆਈ ਤੇ ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਗੱਲ। ਐਲਓਪੀ ਦੀ ਜਦੋਂ ਦੀ ਜ਼ਿੰਮੇਵਾਰੀ ਰਾਹੁਲ ਗਾਂਧੀ ਨੇ ਸੰਭਾਲੀ ਹੈ, ਜਿਹੜੇ ਲੋਕ ਉਹਨੂੰ ਮਜ਼ਾਕ ਕਰਦੇ ਸੀ, ਉਹ ਕਹਿੰਦੇ ਸੀ ਦੱਸੋ ਤੁਹਾਡਾ ਲੀਡਰ ਕਿਹੜਾ ਮੋਦੀ ਦੇ ਸਾਥ, ਅੱਜ ਸਾਡੇ ਲੀਡਰ ਨੇ ਹਵਾ ਕੱਢਤੀ ਮੋਦੀ ਦੀ ਤੇ ਭਾਜਪਾ ਦੀ। ਐਂਡ ਉਸ ਟਾਈਮ ਮੈਨੂੰ ਸਾਰੇ ਕਹਿੰਦੇ ਸੀ ਕਿ ਤੁਸੀਂ ਬਹੁਤ ਗਲਤ ਗੈਂਬਲ ਪੋਲੀਟੀਕਲ ਖੇਡਣ ਲੱਗੇ ਹੋ। ਉੱਤੋਂ ਵੀ ਸਾਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਦੋਨੋਂ ਜਾਣੇ ਇਕੱਠੇ ਹੋਣਗੇ ਤੇਰਾਂ ਆਉਣਗੀਆਂ। ਮੈਂ ਕਿਹਾ ਜੀ ਤੇਰਾਂ ਨੂੰ ਛੱਡੋ, ਅਸੀਂ ਆਪਣੀ ਹੋਂਦ ਬਚਾਣੀ। ਆਪ ਨਾਲ ਗਏ, ਅਸੀਂ ਉਹ ਸੀਟ ਹਾਰ ਕੇ ਜਿਹੜੀ ਕੁਰੂਕਸ਼ੇਤਰ ਅਸੀਂ ਜਿੱਤਣੀ। ਇਹਨਾਂ ਨਾਲ ਨੈਸ਼ਨਲ ਲੈਵਲ ਤੇ ਕੋਆਰਡੀਨੇਸ਼ਨ ਚੱਲੇਗੀ, ਬਟ ਪੋਲੀਟੀਕਲ ਸਾਡਾ ਪੱਕੇ ਤੌਰ ਡਾਈਵੋਰਸ ਇਹਨਾਂ ਨਾਲ ਹੋ।
ਇੱਕ ਤੁਹਾਡੀ ਪਾਰਟੀ ਦਾ ਕਾਫੀ ਪਪੂਲਰ ਲੀਡਰ ਹੈ ਨਵਜੋਤ ਸਿੰਘ ਸਿੱਧੂ। ਇਹਨਾਂ ਚੋਣਾਂ ਦੇ ਵਿੱਚ ਉਹ ਬਿਲਕੁਲ ਸਾਇਲੈਂਟ ਸੀ, ਕਮੈਂਟਰੀ ਕਰ ਰਹੇ ਸੀ, ਬਾਹਰ ਸੀ ਕਿਤੇ।
ਤੋ ਪਾਰਟੀ ਨੇ ਨਾ ਤੇ ਉਹਨਾਂ ਦਾ ਰਸਤਾ ਬੰਦ ਕੀਤਾ, ਨਾ ਹੀ ਰਸਤਾ ਖੋਲ੍ਹਿਆ। ਨਾਓ it depends ਕਿ ਉਹ ਕਰਨਾ ਕੀ ਚਾਹੁੰਦੇ ਨੇ।